ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਲੱਗ ਵੀ ਰਹੀ ਹੈਗੀ ਆ, ਕਿਤੇ ਅਗੇਤਾ ਝੋਨਾ ਵੀ ਦੇਖੋ ਲੱਗਿਆ ਹੈਗਾ। ਜਿਹੜੇ ਝੋਨੇ ਦੇ ਵਿੱਚ ਟਰਾਂਸਪਲਾਂਟ ਹੋਣ ਤੋਂ ਬਾਅਦ ਜਿੱਥੇ ਨਦੀਨ ਜਾਂਦੇ ਆ, ਚਾਹੇ ਉਹ 37% ਪਟੀਲਾ ਕਲੋਰ ਪਾਉਂਦੇ ਹੈਗੇ ਆ, ਹਨਾ, 24 ਤੋਂ 48 ਘੰਟੇ ਦੇ ਵਿੱਚ ਵਿੱਚ ਆਪਾਂ ਵਰਤਦੇ ਹੈਗੇ ਆ। ਤੇ ਵਰਤਣ ਦੇ ਬਾਵਜੂਦ ਕਿਸਾਨ ਭਰਾ ਕਹਿੰਦੇ ਵੀ ਸਾਡੇ ਬਈ ਨਦੀਨ ਹਰੇ ਹੋ ਜਾਂਦੇ ਆ, ਹਨਾ, ਸਾਨੂੰ ਲੇਬਰ ਦਾ ਖਰਚਾ ਪੈਂਦਾ ਹੈਗਾ। ਤੇ ਉਸ ਦੇ ਸੰਬੰਧਿਤ ਜਿਹੜੀ ਵੀਡੀਓ ਹੈਗੀ ਆ, ਵੈਸੇ ਤਾਂ ਵੀਡੀਓ ਤੁਸੀਂ ਇਸ ਪ੍ਰੋਡਕਟ ਦੀ ਪਹਿਲਾਂ ਵੀ ਦੇਖੀ ਹੈਗੀ ਆ। ਤੇ ਕਿਸਾਨ ਭਰਾਵਾਂ ਦਾ ਸਵਾਲ ਸੀ ਵੀ ਇਹਨੂੰ ਅਸੀਂ ਕਿੰਨੇ ਦਿਨ ਪਾ ਸਕਦੇ ਹਾਂ। ਜਿਵੇਂ ਅਸੀਂ ਪਟੀਲਾ ਕਲੋਰ 24 ਘੰਟੇ 48 ਘੰਟਿਆਂ ਦੇ ਵਿੱਚ ਵਿੱਚ ਅਸੀਂ ਵਰਤਦੇ ਹੈਗੇ ਆ, ਅੱਧਾ ਲੀਟਰ ਕਿੱਲੇ ਦਾ ਛਿੱਟਾ ਦਿੰਦੇ ਹੈਗੇ ਆ, ਤੇ ਅਸੀਂ ਇਹਨੂੰ ਘੱਟੋ ਘੱਟ ਕਿੰਨੇ ਦਿਨਾਂ ਤੱਕ ਵਰਤਣਾ ਹੈਗਾ। ਪਹਿਲੀ ਗੱਲ ਤਾਂ ਬਈ ਇਹਦੇ ਵਿੱਚ ਦੋ ਟੈਕਨੀਕਲ ਹੈਗੇ ਹਨਾ। ਪਹਿਲਾਂ ਜਿਹੜੀ 50% ਬੂਟਾ ਕਲੋਰ ਆਉਂਦੀ ਹੈਗੀ ਸੀ, ਹੁਣ ਇਹ ਵਿੱਚ ਕੋਰੀਅਨ ਦਵਾਈ ਹੈਗੀ ਆ Corteva ਕੰਪਨੀ ਦੀ, ਜਿਨ੍ਹਾਂ ਦੀ ਪੈਕਸਾਲੋਨ ਆਉਂਦੀ ਹੈਗੀ ਆ ਜਾਂ ਜਿਨ੍ਹਾਂ ਦੀ ਡੈਲੀਗੇਟ ਦਵਾਈ ਆਉਂਦੀ ਹੈਗੀ ਆ। ਇਹਦੇ ਦਵਾਈ ਨੂੰ ਤੁਸੀਂ ਵਰਤਣਾ ਘੱਟੋ ਘੱਟ 5 ਜਾਂ 6 ਦਿਨਾਂ ਦੇ ਵਿੱਚ ਵਿੱਚ। ਕਈ ਵਾਰ ਕਿਸਾਨ ਭਰਾ ਦੂਸਰੇ ਦਿਨ ਜਾਂ ਤੀਸਰੇ ਦਿਨ ਨਾ ਵਰਤਣ। ਜੇ ਕੋਈ ਤੁਸੀਂ ਉੱਥੇ ਮੰਨ ਕੇ ਚੱਲੋ ਪੰਜਵੇਂ ਦਿਨ, ਚੌਥੇ ਦਿਨ ਜਾਂ ਕੋਈ ਚੀਜ਼ ਵਰਤਣੀ ਆ ਜਾਂ ਜਿਵੇਂ ਕਲੋਰ ਵਗੈਰਾ ਪਾਉਣੀ ਹੈਗੀ ਆ, ਤਾਂ ਤੁਸੀਂ ਆਰਾਮ ਦੇ ਨਾਲ ਪਾ ਸਕਦੇ ਹੋ। ਜਿੰਨੇ ਨਦੀਨ 5 ਦਿਨਾਂ 'ਚ, 6 ਦਿਨਾਂ 'ਚ ਜਿਹੜੇ ਨਦੀਨ ਉੱਗੇ। ਇੱਕ ਗੱਲ ਹੋਰ ਵੀ ਕਿਸਾਨ ਭਰਾ ਕਹਿੰਦੇ ਬਾਈ ਸਾਡੇ ਗਾਜਰ ਬੂਟੀ ਹੁੰਦੀ ਹੈ ਜਾਂ ਸਾਡੇ ਡੀਲਾ ਮੋਥਾ ਵਗੈਰਾ ਹੁੰਦਾ, ਕੀ ਅਸੀਂ ਉਹਦੇ ਨਾਲ ਸਾਥੀ ਦਾ ਬੋਚ ਪਾ ਸਕਦੇ ਹਾਂ? ਕੋਈ ਬਾਈ ਇਹਦੇ ਨਾਲ ਸਾਥੀ ਦਾ ਬੋਚ ਪਾਉਣ ਦੀ ਲੋੜ ਨਹੀਂ। ਇਹਨੇ ਕੰਮ ਕਿੱਥੇ ਕਰਨਾ, ਇਹਨੇ ਕੋਈ ਇਹ ਨਹੀਂ ਹੈਗਾ ਵੀ ਨਦੀਨ ਉੱਗਣ ਨਹੀਂ ਦੇਣੇ। ਜਿਹੜੇ 5 ਦਿਨ 'ਚ 6 ਦਿਨ 'ਚ ਜਿੰਨੇ ਤੁਹਾਡੇ ਨਦੀਨ ਦੇਖੋ ਉੱਗਿਆ ਏ, ਉੱਗਣ ਤੋਂ ਬਾਅਦ ਝੋਨੇ ਨੂੰ ਪਾਣੀ ਦੇ ਨਾਲ ਐਨ ਭਰ ਦੇਣਾ ਆਪਾਂ ਨੇ। ਭਰਨ ਤੋਂ ਬਾਅਦ ਜਿੰਨੇ ਨਦੀਨ ਪਾਣੀ 'ਚ ਡੁੱਬ ਗਏ, ਠੀਕ ਹੈ, ਇਸ ਦਵਾਈ ਨੇ ਉਹਨਾਂ ਨੂੰ ਕੰਟਰੋਲ ਕਰਨਾ। ਛਿੱਟਾ ਕਿਵੇਂ ਦੇਣਾ ਹੈਗਾ, ਇਹ ਗਾੜੀ ਜਿਹੀ ਹੁੰਦੀ ਹੈਗੀ ਆ, 800 ml ਦਾ ਜਿਹੜਾ ਇਹ ਇੱਕ ਪੀਸ ਹੁੰਦਾ ਹੈਗਾ। ਤੇ ਜਿਹੜਾ ਇਹਦਾ ਛਿੱਟਾ ਮਿੱਟੀ 'ਚ ਮਿਲਾ ਕੇ ਬਈ ਕਿਸੇ ਵੀ ਦਵਾਈ ਦਾ ਛਿੱਟਾ ਦੇਣਾ ਹੈਗਾ ਹਨਾ, ਮਿੱਟੀ ਦੇ ਵਿੱਚ ਮਿਲਾ ਕੇ ਦਿਓ। ਕਈ ਵਾਰ ਕਿਸਾਨ ਭਰਾ ਬਈ ਬੋਤਲ ਦੇ ਨਾਲ ਛਿੱਟਾ ਦੇਣ ਲੱਗ ਜਾਂਦੇ ਹਨਾ, ਬੋਤਲ ਦੇ ਨਾਲ ਛਿੱਟਾ ਨਾ ਦੇਣ ਦੀ ਕੋਸ਼ਿਸ਼ ਕਰਿਓ। ਇਹਨੂੰ ਤੁਸੀਂ ਮਿੱਟੀ 'ਚ ਮਿਲਾ ਕੇ ਚੰਗੀ ਤਰ੍ਹਾਂ ਪਾਣੀ ਦੇ ਭਰ ਕੇ ਛਿੱਟਾ ਦੇ ਦਿਓ। ਜਿੱਥੇ ਪਾਣੀ ਦੇਖੋ ਘੱਟ ਖੜਦਾ ਹੈ ਨਾ ਬਈ, ਉੱਥੇ ਵੀ ਇਹ ਟੈਕਨੀਕਲ ਜਿਹੜਾ ਵਧੀਆ ਕੰਮ ਕਰਦਾ ਹੈਗਾ। ਤੇ ਦੂਸਰੀ ਗੱਲ, ਖਰਚਾ ਜਿਹੜਾ ਬਈ 800 ਰੁਪਏ ਮੰਨ ਕੇ ਚੱਲੋ ਖਰਚਾ ਹੁੰਦਾ ਘੱਟੋ ਘੱਟ, ਮੈਂ ਤਾਂ 800 ਰੁਪਏ ਕਹੂੰਗਾ। ਕਈ ਵਾਰ ਜੇ ਬਈ ਦੇਖੋ ਘੱਟ ਵੱਧ ਦੱਸਿਆ ਗਿਆ ਹਨਾ, ਫਿਰ ਕੰਪਨੀ ਇਤਰਾਜ਼ ਕਰਦੀ ਹੈ ਬਈ ਤੁਸੀਂ ਨੇ ਰੇਟ ਘੱਟ ਦੱਸਿਆ। ਮੈਂ ਕੋਈ ਰੇਟ ਦੀ ਗੱਲ ਨਹੀਂ ਕਰਨੀ ਹੈਗੀ, ਕਿਉਂਕਿ ਕਿਸਾਨ ਭਰਾਵਾਂ ਦਾ ਸਵਾਲ ਇਹੀ ਸੀ ਵੀ ਬਾਈ ਕਿਹੜੀ ਕਿਹੜੀ ਦੇ ਵਿੱਚ ਦਵਾਈ ਰਲਾਉਣੀ ਤੇ ਕਿੰਨੇ ਦਿਨ ਤੇ ਪਾਉਣੀ ਹੈ। 5-6 ਦਿਨਾਂ ਤੇ ਜਾ ਕੇ ਪਾਉਣੀ ਹੈ, ਕੱਲੀ ਦਵਾਈ ਦਾ ਛਿੱਟਾ ਦੇਣਾ, ਐਨ ਚੰਗੀ ਤਰ੍ਹਾਂ ਵਾਹਣ ਨੂੰ ਪਾਣੀ ਦੇ ਨਾਲ ਭਰ ਕੇ ਜਿੰਨੇ ਨਦੀਨ ਬਾਈ ਇਹਦੇ ਵਿੱਚ ਡੁੱਬ ਗਏ ਹਨਾ, ਓਨੇ ਨਦੀਨਾਂ ਤੇ ਇਹ ਕੰਮ ਕਰੂਗੀ। ਜਿਹੜੀ ਪਹਿਲਾਂ ਆਪਾਂ ਬੂਟਾ ਕਲੋਰ ਪਾਉਂਦੇ ਸੀ, ਉਹ 50% ਤੇ ਹੁੰਦੀ ਸੀਗੀ, ਉਹਦੇ ਨਾਲ ਨੁਕਸਾਨ ਹੋ ਜਾਂਦੇ ਕਿਤੇ ਨਾ ਕਿਤੇ, ਜ਼ਿਮੀਂਦਾਰ ਵਰਤਣੋਂ ਹਟ ਗਏ। ਫਿਰ ਬਾਅਦ ਦੇ ਵਿੱਚ ਪਟੀਲਾ ਗਲੋਰ ਆ ਗਈ। ਜਦੋਂ ਤੁਹਾਡੇ ਇੱਕ ਦਿਨ ਦੋ ਦਿਨ ਪਾਣੀ ਰੁਕਿਆ ਰਿਹਾ, ਇਹਨੇ ਨਦੀਨ ਮੰਨ ਲਾ ਜਿੰਨੇ ਹਰੇ ਹੋ ਰਹੇ ਆ ਉਹਨਾਂ ਨੂੰ ਕੰਟਰੋਲ ਕਰਨਾ, ਜਿਹੜੇ ਬਾਕੀ ਹਰੇ ਹੋਣ ਤੋਂ ਰਹਿੰਦੇ ਆ ਉਹਨਾਂ ਨੂੰ ਉੱਗਣ ਵੀ ਨਹੀਂ ਦੇਣਾ, ਜ਼ਮੀਨ ਦੇ ਵਿੱਚ ਐਨ ਵਧੀਆ ਜਿਹੜੀ ਪਰਤ ਬਣਾ ਦੇਣੀ ਹੈ। ਦੇਖੋ ਬਾਈ, ਹਰ ਸਾਲ ਹਨਾ ਨਵੇਂ ਤੋਂ ਨਵੀਆਂ ਦਵਾਈਆਂ ਆਉਂਦੀਆਂ ਨੇ, ਜਿਵੇਂ ਪਹਿਲਾਂ ਪਟੀਲਾ ਕਲੋਰ ਆਉਂਦੀ ਹੈ। ਵਿੱਚ ਜ਼ਮੀਨਾਂ ਦੇ ਬਾਈ ਜਿੱਥੇ ਨਦੀਨ ਹੀ ਹਰੇ ਹੁੰਦੇ ਹਨਾ, ਮੈਂ ਕਹਿੰਦਾ ਉੱਥੇ ਪਾਉਣ ਦੀ ਤੁਹਾਨੂੰ ਲੋੜ ਨਹੀਂ। ਮੈਂ ਇਹ ਨਹੀਂ ਕਹਿੰਦਾ ਵੀ ਸਾਰੀਆਂ ਜ਼ਮੀਨਾਂ 'ਚ ਵਰਤੋ, ਜਿੱਥੇ ਤੁਹਾਡੇ ਮੇਜਰ ਪ੍ਰੋਬਲਮ ਹੈਗੀ ਆ, ਤੁਹਾਡੇ ਨਦੀਨ ਹਰੇ ਹੁੰਦੇ ਆ, ਉੱਥੇ ਇਹਨੂੰ ਵਰਤੋ। ਵਿੱਚ ਜ਼ਮੀਨਾਂ 'ਚ ਬਾਈ ਪਟੀਲਾ ਗਲੋਰ 50% ਆ, ਜ਼ਿਮੀਂਦਾਰ 1 ਲੀਟਰ 3 ਕਿੱਲਿਆਂ 'ਚ ਵਰਤ ਲੈਂਦਾ। ਮੈਂ ਉੱਥੇ ਤਾਂ ਦੇਖੋ ਗੱਲ ਹੀ ਨਹੀਂ ਕਰਦਾ, ਜਿੱਥੇ ਤੁਹਾਡੇ 37 ਕੰਮ ਕਰਦੇ ਮੈਂ ਉੱਥੇ ਵੀ ਨਹੀਂ ਗੱਲ ਕਰਦਾ, ਪਰ ਮੇਜਰ ਪ੍ਰੋਬਲਮ ਆਉਣ ਲੱਗ ਰਹੀ ਆ, ਜਿੱਥੇ ਨਦੀਨਾਂ ਦੀ ਵੱਡੀ ਸਮੱਸਿਆ ਹੈਗੀ ਆ, ਉੱਥੇ ਤੁਸੀਂ ਇਸ coreon ਦੇ 1 ਲੀਟਰ ਨੂੰ ਤੁਸੀਂ ਵਰਤ ਸਕਦੇ ਹੋ। ਵਧੀਆ ਜਿਹੜੇ ਰਿਜ਼ਲਟ ਹੈਗੇ ਆ, ਚੰਗੀ ਕੰਪਨੀ ਦਾ ਹੈਗਾ। ਇੱਕ ਗੱਲ ਹੋਰ ਬਾਈ, ਕਈ ਵਾਰ ਬਾਹਲਾ ਸਸਤੇ 'ਚ ਨਾ ਜਾਇਓ, ਜਿਹੜਾ ਤੁਹਾਨੂੰ ਬੰਦਾ ਪੱਕਾ ਬਿੱਲ ਕੱਟ ਕੇ ਦਿੰਦਾ ਪੱਕਾ, ਚਾਹੇ ਡਿਸਟ੍ਰੀਬਿਊਟਰ ਹੋਵੇ ਚਾਹੇ ਉਹ ਡੀਲਰ ਹੋਵੇ, ਜਿਹੜਾ ਕੰਪਨੀ ਤੋਂ ਮਾਲ ਲੈਂਦਾ ਹੈਗਾ, ਤੁਹਾਨੂੰ ਸਹੀ ਉਹਦੀ ਪਛਾਣ ਉੱਥੇ ਹੀ ਹੋਣੀ ਹੈ। ਅੱਜ ਕੱਲ੍ਹ ਸਕੈਨ ਵੀ ਹੁੰਦਾ ਹੈਗਾ, ਕਿਉਂਕਿ ਜਿਹੜਾ ਅਸਲੀ ਲੀਟਰ ਹੁੰਦਾ ਬਈ ਉਹ ਸਕੈਨ ਹੋ ਜਾਂਦਾ। ਦੂਸਰੀ ਗੱਲ, ਜਿਵੇਂ ਕਹਿੰਦੇ ਵੀ ਅਸਲੀ ਚੀਜ਼ ਮਗਰੋਂ ਆਉਂਦੀ ਹੈ, ਡੁਪਲੀਕੇਟ ਤੋਂ ਪਹਿਲਾਂ ਬਣ ਕੇ ਆ ਜਾਂਦੀ ਹੈ। ਇਸ ਚੀਜ਼ ਦੀ ਗੌਰ ਰੱਖਿਓ, ਬਾਹਲਾ ਸਸਤੇ 'ਚ ਨਾ ਜਾਇਓ, ਆਪਦੇ ਵਧੀਆ ਵਿਸ਼ਵਾਸ ਪਾਤਰ ਜਿਹੜਾ ਦੁਕਾਨਦਾਰ ਤੋਂ ਲਿਓ, ਜਿਹਦੇ ਕੋਲੇ ਕੰਪਨੀ ਦਾ ਓਰੀਜਨਲ ਮਾਲ ਆਉਂਦਾ ਤੇ ਤੁਹਾਨੂੰ ਪੱਕਾ ਬਿੱਲ ਕੱਟ ਕੇ ਦੇ ਸਕੇ। ਧੰਨਵਾਦ।